ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ BS Sodhi. Phagwara ਦੇ ਨਜ਼ਦੀਕ ਪਿੰਡ ਭੁੱਲਾ ਰਾਈ ਵਿਖੇ ਅੱਜ ਦਿਨ ਦਿਹਾੜੇ ਜਦੋਂ ਮੋਟਰਸਾਈਕਲ ਤੇ ਆਏ ਤਿੰਨ ਅਣਪਛਾਤੇ ਨੌਜਵਾਨਾਂ ਨੇ 13 ਸਾਲ ਦੇ ਮਨਿੰਦਰ ਰਾਏ ਤੇ ਦਾਤ ਨਾਲ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ। ਪਿੰਡ ਵਾਸੀਆਂ ਦੇ ਦੱਸਣ ਮੁਤਾਬਕ ਹਮਲਾਵਰ ਮਨਿੰਦਰ ਤੋਂ ਉਸ ਦਾ ਆਈਫੋਨ ਅਤੇ ਸਪਲੈਂਡਰ ਮੋਟਰਸਾਈਕਲ ਖੋਹ ਕੇ ਫਰਾਰ ਹੋ ਗਏ। ਸਿਵਲ ਹਸਪਤਾਲ ਵਿੱਚ ਜੇਰੇ ਇਲਾਜ ਪੀੜਤ ਮਨਿੰਦਰ ਨੇ ਦੱਸਿਆ ਕਿ ਉਹ ਆਪਣੀ ਹਵੇਲੀ ਵੱਲ ਜਾ ਰਿਹਾ ਸੀ ਜਦੋਂ ਤਿੰਨ ਨੌਜਵਾਨ ਉਸ ਦਾ ਪਿੱਛਾ ਕਰਨ ਲੱਗ ਪਏ। ਜਦੋਂ ਉਸਨੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੌਰਾਨ ਉਹਨਾਂ ਵਿੱਚੋਂ ਇੱਕ ਨੇ ਦਾਤ ਨਾਲ ਉਸ ਦੇ ਸਿਰ ਤੇ ਹਮਲਾ ਕਰ ਦਿੱਤਾ। ਉਸ ਦਾ ਫੋਨ ਅਤੇ ਮੋਟਰਸਾਈਕਲ ਖੋਹ ਕੇ ਲੈ ਗਏ। ਇਸ ਮੌਕੇ ਹੋਰ ਜਾਣਕਾਰੀ ਦਿੰਦਿਆਂ ਪਿੰਡ ਦੇ ਪੰਚ ਇੰਦਰਪ੍ਰੀਤ ਸਿੰਘ ਅਤੇ ਵਾਸੀ ਹਰਪ੍ਰੀਤ ਭੁੱਲਾ ਰਾਈ ਨੇ ਦੱਸਿਆ ਕਿ ਪਿੰਡ ਵਾਸੀਆਂ ਨੇ ਹਿੰਮਤ ਦਿਖਾਉਂਦਿਆਂ ਹਮਲਾਵਰਾਂ ਵਿੱਚੋਂ ਇੱਕ ਨੂੰ ਕਾਬੂ ਕਰ ਲਿਆ, ਜਦਕਿ ਦੋ ਹੋਰ ਨੌਜਵਾਨ ਮੌਕੇ ਤੇ ਭੱਜ ਗਏ। ਪਿੰਡ ਵਾਸੀਆਂ ਨੇ ਇਸ ਸਾਰੇ ਮਾਮਲੇ ਦੀ ਸੂਚਨਾ ਤੁਰੰਤ ਥਾਣਾ ਸਦਰ ਪੁਲਿਸ ਨੂੰ ਦਿੱਤੀ, ਜਿਸ ਤੋਂ ਬਾਅਦ ਪੁਲਿਸ ਟੀਮ ਨੇ ਮੌਕੇ ਤੇ ਪਹੁੰਚੀ ਅਤੇ ਹਾਲਤ ਦਾ ਜਾਇਜ਼ਾ ਲਿਆ ਅਤੇ ਪੁਲਿਸ ਵੱਲੋਂ ਕਾਬੂ ਕੀਤੇ ਗਏ ਨੌਜਵਾਨ ਨੂੰ ਹਿਰਾਸਤ ਵਿੱਚ ਲੈ ਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪਿੰਡ ਵਾਸੀਆਂ ਤੇ ਪੀੜਤ ਨੌਜਵਾਨਾਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। ਪੇਸ਼ ਹੈ ਇੱਕ ਰਿਪੋਰਟ।
ਮਨਿੰਦਰ ਰਾਏ।
ਕਿਹੜੇ ਪਿੰਡ ਤੋਂ ਆਪਾਂ?
ਭੁੱਲਾ ਰਾਈ।
ਕੀ ਮਾਮਲਾ ਕੀ ਕਿ ਜਿਹੜਾ ਹਸਪੀਟਲ ਚ ਆਇਆ?
ਕਿੱਦਾਂ ਉਹ ਹਵੇਲੀ ਨੂੰ ਜਾਂਦੇ ਪਏ ਸੀਗੇ ਮੋਟਰਸਾਈਕਲ ਤੇ, ਮਗਰ ਲੱਗ ਗਏ ਆ, ਦੜਾਇਆ ਵੀ ਮੋਟਰਸਾਈਕਲ ਇਹਨਾਂ ਨੇ, ਕਿੱਦਾਂ ਰੋਕ ਲਿਆ, ਫਿਰ ਦਾਤ ਮਾਰੇ ਇਹਨਾਂ ਨੇ, ਫੋਨ ਲੈ ਗਏ ਤੇ ਮੋਟਰਸਾਈਕਲ ਲੈ ਗਏ।
ਕਿੰਨੇ ਵਿਅਕਤੀ ਸੀਗੇ ਜਿਨ੍ਹਾਂ ਨੇ ਤੇ?
ਤਿੰਨ ਜਣੇ ਸੀਗੇ।
ਤਿੰਨ ਜਣੇ ਸੀ। ਕੋਈ ਨਾਮ ਵਗੈਰਾ ਹੈ ਕੋਈ ਬੰਦਿਆਂ ਦਾ?
ਪਤਾ ਨਹੀਂ।
ਕਿੱਥੇ ਦੇ ਰਹਿਣ ਵਾਲੇ, ਕੁਝ ਨਹੀਂ ਪਤਾ?
ਤੇ ਕੋਈ ਚੀਜ਼ ਵੀ ਖੋਹ ਕੇ ਲੈ ਗਿਆ ਤੁਹਾਡਾ?
ਫੋਨ ਤੇ ਮੋਟਰਸਾਈਕਲ।
ਹੈਂ?
ਫੋਨ ਤੇ ਮੋਟਰਸਾਈਕਲ।
ਫੋਨ ਤੇ ਮੋਟਰਸਾਈਕਲ।
ਕਿਹੜਾ ਮੋਟਰਸਾਈਕਲ ਸੀ?
ਮੋਟਰਸਾਈਕਲ ਦਾ ਸਪਲੈਂਡਰ।
ਤੇ ਫੋਨ ਕਿਹੜਾ ਸੀ ਆਪਣਾ?
ਆਈਫੋਨ ਸੀਗਾ।
ਤੇ ਕਿੱਥੇ ਹੋਈ ਸਾਰੀ ਇਹ ਘਟਨਾ?
ਆਈਫੋਨ।
ਉਹ ਇੱਦਾਂ ਕਿਹੜਾ ਚੌਂਕ ਬੈਂਕ ਵਾਲੇ ਰੋਡ ਤੇ ਆ।
ਇਹ ਪਿੰਡ
ਪਿੰਡ ਦੇ ਵਿੱਚ ਹੀ ਹੋਈ?
ਹਾਂਜੀ।
ਕਿਹੜੀ ਜਗ੍ਹਾ ਹੋਈ ਹੈ?
ਉਹ ਭੁੱਲਾ ਰਾਈ।
ਅੱਛਾ ਜੀ। ਤੇ ਕੀ ਕੀ ਮਾਰ ਕੇ ਗਏ ਤੁਹਾਡੇ ਉਹ ਕੀ ਸੀ?
ਤੇ
ਦਾਤ ਮਾਰੇ, ਦਾਤ, ਦਾਤ।
ਇਹ ਜਾਣਕਾਰੀ ਪੁਲਿਸ ਵਗੈਰਾ ਨੂੰ ਦਿੱਤੀ ਤੁਸੀਂ?
ਹਾਂਜੀ।
ਪੁਲਿਸ ਨੂੰ ਸੂਚਨਾ ਦਿੱਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ।
ਪੁਲਿਸ।
ਮੇਰਾ ਨਾਮ ਜਸਵੀਰ ਸਿੰਘ ਨੰਬਰਦਾਰ, ਪਿੰਡ ਭੁੱਲਾ ਰਾਈ ਤੋਂ ਜੀ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਸਿਵਲ ਹਸਪੀਟਲ ਚ ਆਏ ਸਰ?
ਇਹ ਉੱਦਾਂ ਹੀ ਸਾਡਾ ਕਾਕਾ ਜਿਹੜਾ ਇਹ ਮਨਿੰਦਰ ਰਾਏ ਆ, ਇਹ ਆਪਣੀ ਹਵੇਲੀ ਨੂੰ ਜਾ ਰਿਹਾ ਸੀ। ਪਿੰਡ ਦੇ ਵਿੱਚ ਹੀ ਨਾਲ ਹੀ ਹਵੇਲੀ ਹੈ ਰੋਡ ਦੇ ਉੱਤੇ। ਉਹ ਮਗਰ ਕਿਤੇ ਤਿੰਨ ਜਣੇ ਮੋਟਰਸਾਈਕਲ ਤੇ ਮਗਰ ਲੱਗ ਗਏ। ਮਗਰ ਲੱਗ ਕੇ ਇਹਨੂੰ ਮਾੜਾ ਜਿਹਾ ਜਦੋਂ ਆਪਣੇ ਹਿਸਾਬ ਨਾਲ ਮੁੜਿਆ ਇਹ ਉਹਨੂੰ ਆਪਣੀ ਹਵੇਲੀ ਵੱਲ ਨੂੰ, ਤਾਂ ਉੱਥੇ ਇਹਦੇ ਮਗਰ ਦਵਾ ਦਵ ਉੱਤਰ ਕੇ ਉਹਨੇ ਇਹਦੇ ਦਾਤ ਮਾਰਤਾ। ਆਪਣਾ ਮੋਟਰਸਾਈਕਲ ਛੱਡ ਕੇ ਇਹਦਾ ਮੋਟਰਸਾਈਕਲ ਲੈ ਗਏ। ਇਹ ਰੌਲਾ ਪਾਇਆ ਜਾਨੂੰ ਉਹ ਨੱਠ ਗਿਆ ਮੁੰਡੇ।
ਕੋਈ ਇਹਦੇ ਕੋਈ ਚੀਜ਼ ਵਗੈਰਾ ਵੀ ਖੋਹ ਕੇ ਲੈ ਗਏ?
ਇਹਦੇ ਕੋਲ ਮੋਬਾਈਲ ਇਹਦਾ ਖੋਲ ਕੇ ਲੈ ਗਿਆ ਤੇ ਮੋਟਰਸਾਈਕਲ ਲੈ ਗਿਆ ਇਹਦਾ।
ਤੇ ਇੱਕ ਕੋਈ ਨੌਜਵਾਨ ਕਹਿੰਦੇ ਵੀ ਫੜਿਆ ਵੀ ਉੱਥੇ ਜਿਹੜੇ ਆਏ ਸੀ।
ਮੋਟਰਸਾਈਕਲ ਵੀ।
ਇੱਕ ਨੌਜਵਾਨ ਉੱਥੇ ਵੀ ਪਿੰਡ ਦੇ ਲੋਕਾਂ ਨੇ ਇਕੱਠੇ ਹੋ ਕੇ ਉਹਦੇ ਮੋਟਰਸਾਈਕਲ ਤੇ ਤੇਲ ਮੁੱਕ ਗਿਆ ਜਾਂ ਸਟਾਰਟ ਨਹੀਂ ਹੋਇਆ, ਉਹ ਨੱਠੇ ਜਾ ਕੇ, ਉਹ ਜਾ ਕੇ 1 ਕਿਲੋਮੀਟਰ ਤੇ ਕਣਕ ਦੇ ਵਿੱਚੋਂ ਫੜ ਲਿਆ।
ਸਰ, ਕੁਝ ਪਤਾ ਲੱਗਾ ਕਿੱਥੇ ਦੇ ਲੋਕ ਆ ਜਾਂ?
ਉਹ ਜਿਹੜਾ ਮੁੰਡਾ ਫੜਿਆ ਉਹ ਤਾਂ ਕਹਿੰਦੇ ਡੱਡਲ ਮਹੱਲੇ ਦਾ। ਉਹਦੇ ਘਰ ਵੀ ਫੋਨ ਕੀਤਾ, ਉਹਦੀ ਮਾਂ ਕਹਿੰਦੇ ਅਸੀਂ ਬੇਦਖਲ ਕੀਤਾ, ਉਹ ਫੜ ਲਿਆ ਆ।
ਹੂੰ।
ਤੇ ਬਾਕੀ ਉਹ ਕਹਿੰਦਾ ਮੇਰੇ ਨਾਲ ਦੋ ਕਾਲਗੜ੍ਹ ਦੇ ਸੀ, ਪਤਾ ਨਹੀਂ ਡੱਡਲ ਮਹੱਲੇ ਦਾ ਕੀ ਪਤਾ।
ਤੇ ਕੀ ਮੰਗ ਕਰਦੇ ਜਿੱਦਾਂ ਪਿੰਡ ਦੇ ਵਿੱਚ ਇਦਾਂ ਦੀ ਘਟਨਾ ਵਾਪਰੀ ਆ?
ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ ਇੱਦਾਂ ਦੇ ਜਿਹੜੇ ਗੁੰਡਾ ਅਨਸਰ ਆ, ਉਹਨਾਂ ਨੂੰ ਨੱਥ ਪੈਣੀ ਚਾਹੀਦੀ ਹੈ ਜੀ।
ਹੂੰ।
ਜਿਹੜੇ ਇੰਨੇ ਹੌਸਲੇ ਵੱਧ ਗਏ ਇਹਨਾਂ ਦੇ ਵੀ ਪੁਲਿਸ ਨੂੰ ਇਹਦੇ ਬਾਰੇ, ਘਰ ਤੋਂ ਬੱਚਾ ਤੇ ਕਿੰਨਾ ਬੱਚਾ ਬਲੂਰ ਬੱਚਾ ਹੈ ਜੀ, ਘਰ ਤੋਂ ਨਿਆਣੇ ਕਿੱਥੇ ਲੈ ਜਾਵਾਂਗੇ?
ਹੂੰ। ਹੂੰ।
ਨਿਆਣਿਆਂ ਨੂੰ ਮਾੜਾ ਮੋਟਾ ਤਾਂ ਖੇਲਣਾ ਹੀ ਹੈ, ਗਲੀ ਜਾਣਾ, ਹਵੇਲੀ ਜਾਣਾ।
ਤੇ ਪੁਲਿਸ ਸੂਚਨਾ ਦਿੱਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਪੁਲਿਸ ਨੂੰ ਸੂਚਨਾ ਹੁਣ ਇਹ ਦੇਣਗੇ ਜੀ ਸੂਚਨਾ। ਪਹਿਲਾਂ ਤਾਂ ਇਹਨਾਂ ਦੀ ਉਹ ਪਿੰਡ ਤੋਂ ਹੀ ਆ, ਨਾਨਕਿਆਂ ਤੋਂ ਹੀ ਆ, ਊਸ਼ਾ ਰਾਣੀ ਜੀ, ਉਹ ਆਏ ਸੀ, ਘਰ ਵੀ ਗਏ ਸੀ ਤੇ ਉਹ ਇੱਥੇ ਵੀ ਆਏ ਸੀ। ਹੁਣ ਸਦਰ ਪੁਲਿਸ ਵਾਲੇ ਆਉਣਗੇ ਤੇ ਉਹ ਸਾਰੀ ਰਿਪੋਰਟ ਜਿਹੜੀ ਲੈਣਗੇ।
ਹੂੰ।
ਅਸੀਂ ਮੰਗ ਕਰਦੇ ਹਾਂ ਵੀ ਇਨਸਾਫ ਮਿਲੇ।
ਹੂੰ, ਠੀਕ ਹੈ ਜੀ।
ਹਰਪ੍ਰੀਤ ਭਾਜੀ।
ਹਰਪ੍ਰੀਤ ਜੀ, ਕਿਹੜੇ ਪਿੰਡ ਤੋਂ ਆਪਾਂ?
ਆ ਭੁੱਲਾ ਰਾਈ ਤੋਂ ਹੀ ਆ ਜੀ।
ਭੁੱਲਾ ਰਾਈ ਤੋਂ ਹੈਗੇ ਆ। ਕੀ ਮਾਮਲਾ ਕੀ ਹੈ ਕਿ ਜਿਹੜਾ ਇਹ ਵਿਅਕਤੀ ਫੜਿਆ?
ਇਹ ਆਪਣੇ ਜੀ ਮੁੰਡੇ ਉੱਥੇ ਵਿਚਾਰੇ ਖੜੇ ਸੀਗੇ ਜੀ, ਮੁੰਡਿਆਂ ਨੇ ਇਹਨਾਂ ਦੇ ਆਏ ਆ ਤਿੰਨ ਜਣੇ, ਇੱਕ ਮੋਟਰਸਾਈਕਲ ਤੇ ਆਏ, ਉਹਨੇ ਦਾਤ ਦੂਤ ਮਾਰੇ, ਇੱਕ ਨੇ ਫੋਨ ਖੋਹ ਲਿਆ, ਇੱਕ ਮੋਟਰਸਾਈਕਲ ਲੈ ਕੇ ਭੱਜ ਗਏ। ਇਹ ਜਾ ਕੇ ਖੇਤਾਂ 'ਚ ਫੜਿਆ, ਖੇਤਾਂ ਵਿੱਚ ਵੀ ਦਾਤ ਇਹਦੇ ਕੋਲ ਸੀਗਾ ਜੀ, ਫੜ ਲਿਆ। ਜੇ ਤਾਂ ਐਨ ਜਾ ਕੇ ਖੇਤਾਂ ਗੱਭੇ ਆ ਕੇ ਫੜਿਆ ਜੀ ਇਹਨੂੰ।
ਕਿੰਨੇ ਵਿਅਕਤੀਆਂ ਨੇ ਇਹ 'ਤੇ ਹਮਲਾ ਕੀਤਾ ਮੁੰਡੇ ਤੇ?
ਇਹ ਤਿੰਨ ਜਣੇ ਆ ਜੀ, ਉਹ ਮੁੰਡੇ ਇੱਕ ਫੜ ਲਿਆ, ਦੋ ਫਰਾਰ ਆ ਜੀ।
ਜਿਹੜਾ ਮੁੰਡਾ ਦੇ ਉੱਪਰ ਦਾਤ ਦੂਤ ਮਾਰੇ ਆ, ਉਹਦਾ ਨਾਮ ਕੀ ਆ? ਉਹ ਕਿੱਥੇ ਦਾ ਰਹਿਣ ਵਾਲਾ ਵਾ?
ਮਨਜਿੰਦਰ ਭੁੱਲਾ ਰਾਈ ਦਾ ਹੀ ਆ ਆਪਣਾ ਜੀ, ਛੋਟਾ ਹੈ 13 ਸਾਲਾਂ ਦਾ ਮੁੰਡਾ ਜੀ।
ਨਹੀਂ, ਇਹ ਜਿਹੜਾ ਇਹਨਾਂ ਨੇ ਹਮਲਾ ਕੀਤਾ ਵੀ ਲੁੱਟ ਖੋਹ ਦੇ ਮਨਸ਼ਾ ਨਾਲ ਕੀਤਾ, ਇਹ ਜਿਹੜਾ ਮੁੰਡੇ ਤੇ ਹਮਲਾ ਕੀਤਾ ਵੀ ਮੋਟਰਸਾਈਕਲ ਲੁੱਟ ਖੋਹ ਦੀ ਮਨਸ਼ਾ ਨਾਲ ਕੀਤਾ?
ਹਾਂਜੀ, ਉਹਨਾਂ ਨੇ ਮੋਟਰਸਾਈਕਲ ਇੱਕ ਫੜਿਆ ਹੈ ਜੀ, ਇੱਕ ਕਹਿੰਦੇ ਤੇਲ ਖਤਮ ਹੋ ਗਿਆ, ਦੂਜਾ ਖੋਹ ਲਿਆ ਜੀ। ਇਹ ਵੀ ਕੀ ਪਤਾ ਚੋਰੀ ਦਾ ਜੀ।
ਤੇ ਜਿਹੜਾ ਉਹ ਮੁੰਡੇ ਕੋਲ ਜਿਹੜਾ ਮੋਟਰਸਾਈਕਲ ਸੀਗਾ, ਮੋਬਾਈਲ ਵਗੈਰਾ ਖੋਹਿਆ ਵਾ?
ਹਾਂਜੀ, ਆਈਫੋਨ।
ਉਹ ਹੈ ਆਈਫੋਨ ਸੀ?
ਆਈਫੋਨ ਸੀਗਾ, ਉਹ ਵੀ ਲੈ ਕੇ ਭੱਜ ਕੇ, ਦੋ ਮੁੰਡੇ ਤੇ ਇੱਕ ਮੋਟਰਸਾਈਕਲ ਉਹ ਲੈ ਕੇ ਭੱਜ ਕੇ, ਫੜ ਲਿਆ।
ਇਹ
ਇਹ ਵੀ ਸਾਡੇ ਜੀ ਪਿੱਛੇ ਜਾਂਦੇ ਜੀ ਖੇਤਾਂ 'ਚ ਦਾਤ ਮਾਰਦਾ ਸਾਡੇ।
ਟੋਟਲ ਕਿੰਨੇ ਵਿਅਕਤੀ ਆਏ ਸੀਗੇ ਮੋਟਰਸਾਈਕਲ ਤੇ?
ਇਹ ਤਿੰਨ ਜਣੇ ਜੀ।
ਕਿੰਨੇ ਮੋਟਰਸਾਈਕਲ ਸੀਗੇ?
ਤੇ ਮੌਕੇ
ਹਾਂਜੀ, ਇੱਕ ਮੋਟਰਸਾਈਕਲ ਤੇ ਤਿੰਨ ਜਣੇ ਆਏ ਸੀ।
ਮੋਟਰਸਾਈਕਲ
ਤੇ ਪੁਲਿਸ ਨੂੰ ਦਿੱਤੀ ਸੂਚਨਾ ਤੁਸੀਂ? ਹਾਂਜੀ, ਫੋਨ ਕੀਤਾ ਜੀ।
ਹਾਂਜੀ, ਮੌਕੇ ਦਿੱਤੇ ਜੀ, ਆਉਂਦੇ ਜੀ, ਆਉਂਦੀ ਪਈ ਹੈ ਜੀ, ਸੱਦੀ ਹੋਈ ਹੈ।
ਪੁਲਿਸ ਆਈ ਸੀ ਮੌਕੇ ਤੇ ਜੀ?
ਤੇ ਕੀ ਮੰਗ ਕਰਦੇ ਜਿਹੜੇ ਵੀ ਇਦਾਂ ਦੇ ਲੋਕ ਪਿੰਡਾਂ ਦੇ ਵਿੱਚ ਆ ਕੇ ਵਾਰਦਾਤਾਂ?
ਇਹ ਹੈ ਕਿ ਜਿੰਨੀ ਵੀ ਮਤਲਬ ਸਾਡੇ ਨਿਆਣੇ ਦੇ ਮਾਰਿਆ, 13 ਸਾਲਾਂ ਦਾ ਹੈ ਜੀ ਇਹ ਨਿਆਣਾ ਜਿਹਦੇ ਮਾਰਿਆ, ਸਖਤ ਤੋਂ ਸਖਤ ਸਜ਼ਾ ਮਿਲੇ।
ਨਿਆਣਾ ਦਾ
ਨਾਲੇ ਕਹਿੰਦੇ ਕੱਲ ਜੇਲ੍ਹ ਚੋਂ ਆਇਆ ਹਜੇ ਨਾ, ਇਹਦੇ ਘਰੇ ਵੀ ਫੋਨ ਕੀਤਾ, ਉਹ ਕਹਿੰਦੇ ਘਰੇ ਬੇਦਖਲ ਕੀਤਾ ਹੋਇਆ।
ਜਿਹੜਾ ਬੱਚਾ ਵਾ ਸਕੂਲੋਂ ਆ ਰਿਹਾ ਸੀ ਜਾਂ ਕਿੱਦਾਂ?
ਨਹੀਂ, ਛੁੱਟੀ ਸੀ ਅੱਜ ਜੀ, ਉਹ ਖੜੇ ਸੀ, ਆਪਣੀ ਉਹਨਾਂ ਦੀ ਸ਼ਾਪ ਹੈ ਇੱਥੇ, ਉਹਦੇ ਮੂਹਰੇ ਖੜੇ ਸੀਗੇ ਉਹ।
ਅੱਛਾ ਜੀ।
ਨਾ ਇੰਦਰਪ੍ਰੀਤ ਸਿੰਘ ਪੰਚ ਭੁੱਲਾ ਰਹੀ, ਇੰਦਰਪ੍ਰੀਤ ਸਿੰਘ ਪੰਚ ਭੁੱਲਾ ਰਹੀ।
ਹਾਂਜੀ ਹਾਂਜੀ, ਕੀ ਮਾਮਲਾ ਕੀ ਹੈ ਕਿ ਜਿਹੜਾ ਅੱਜ ਇੱਕ ਵਿਅਕਤੀ ਫੜਿਆ?
ਭਾਈ ਇਹ ਤਿੰਨ ਜਣੇ ਆਏ ਆ ਨਾ, ਇਹ ਸਾਡੇ ਪਿੰਡ ਮੁੰਡੇ ਦੇ ਦਾਤ ਮਾਰ ਕੇ ਉਹਦਾ ਮੋਟਰਸਾਈਕਲ ਫੋਨ ਖੋਹ ਕੇ ਨੱਠ ਗਿਆ ਜੀ। ਇਹ ਦੋ ਨੱਠਣ ਚ ਕਾਮਯਾਬ ਹੋ ਗਏ, ਇਹਨੂੰ ਫੜ ਲਿਆ ਇਕੱਲੇ ਨੂੰ।
ਪਤਾ ਲੱਗਾ ਕਿੱਥੇ ਦੇ ਲੋਕ ਆ ਇਹ?
ਇਹ ਜੀ ਇੱਕ ਬਰਨਾ ਦਾ ਕਹਿੰਦਾ, ਦੋ ਡੱਡਰ ਮਹੱਲੇ ਦੇ ਆ।
ਤੇ ਮੁੰਡੇ ਕੋ ਕੀ ਕੀ ਖੋਹਿਆ ਉਹਨੇ?
ਇੱਕ ਫੋਨ ਆ ਤੇ ਇੱਕ ਮੋਟਰਸਾਈਕਲ ਖੋਇਆ ਉੱਤੋਂ ਜੀ।
ਦੋਨੇ ਹੀ?
ਹਾਂਜੀ, ਮੁੰਡਾ ਛੋਟਾ ਆ, ਉਹਦੇ ਦਾਤ ਵੱਜਾ ਗਰਦਨ ਤੇ।
ਤੇ ਜਿਹੜੇ ਇਹਦੇ ਨਾਲ ਜਿਹੜੇ ਇਹਦੇ ਨਾਲ ਸੀ ਮੁੰਡੇ, ਉਹ ਜਿਹੜੇ ਨਾਲ ਸੀ?
ਇਹਦੇ ਨਾਲ ਦੇ ਮੁੰਡੇ ਕਿ ਜਿਹੜੇ ਸੀਗੇ ਇਹਦੇ ਭੱਜ।
ਉਹ ਭੱਜ ਗਿਆ ਜੀ।
ਸਿਵਲ ਹਸਪਤਾਲ ਵਿੱਚ ਇੱਕ ਮੈਟਰ ਹੋਇਆ ਹੈ ਕਿ ਇੱਕ ਲੜਕੇ ਦੇ ਸੱਟਾਂ ਮਾਰੀਆਂ ਗਈਆਂ ਪਿੰਡ ਭੁੱਲਾ ਰਾਈ ਚ। ਤੁਸੀਂ ਵੀ ਮੌਕੇ ਤੇ ਪਹੁੰਚੇ ਹੋ ਸਿਵਲ ਹਸਪਤਾਲ, ਕੀ ਹੈ ਸਾਰਾ ਮਾਮਲਾ ਜੀ?
ਮਾਮਲਾ ਇੱਦਾਂ, ਉਹਨੇ ਜੋ ਸਟੇਟਮੈਂਟ ਲਿਖਾਈ ਹੈ, ਸਟੇਟਮੈਂਟ ਦੇ ਆਧਾਰ ਤੇ ਕਹਿਣ ਡਿਆ ਵੀ ਮੈਂ ਉੱਧਰੋਂ ਆਉਣ ਡਿਆ ਸੀਗਾ, ਮੇਰਾ ਦੋਸਤ ਨਾਲ ਸੀਗਾ, ਮੋਟਰਸਾਈਕਲ ਤੇ ਤਿੰਨ ਜਣੇ ਆਏ ਆ ਤੇ ਜਿਨ੍ਹਾਂ ਨੇ ਮੇਰਾ ਮੋਬਾਈਲ ਖੋਹ ਲਿਆ। ਬਾਅਦ ਵਿੱਚ ਮੇਰਾ ਮੋਟਰਸਾਈਕਲ ਖੋਹਣ ਦੀ ਕੋਸ਼ਿਸ਼ ਕੀਤੀ, ਲੜਾਈ ਹੋਈ, ਦਾਤਰ ਮਾਰਨ, ਸੱਟਾਂ ਲੱਗੀਆਂ। ਜੋ ਬਿਆਨ ਲਿਖਾਇਆ ਉਹਦਾ ਸਾਨੂੰ ਕਾਰਵਾਈ ਕਰਾਂਗੇ।
ਕੀ ਲੱਗ ਰਿਹਾ ਸਰ, ਕੋਈ ਰੰਜਿਸ਼ ਵਗੈਰਾ ਕਿ ਵਾਕਈ ਉਹ ਇਹ ਵਾਰਦਾਤ ਇਹ ਚੀਜ਼ ਹੋਈ ਹੋਈ ਕਿਸ ਤਰ੍ਹਾਂ ਉਹ ਕਹਿ ਰਿਹਾ ਮੋਬਾਈਲ ਮੇਰਾ, ਮੋਟਰਸਾਈਕਲ ਖੋਹ ਕੇ ਲੈ ਗਏ?
ਨਹੀਂ, ਕੋਈ ਮੋਟਰਸਾਈਕਲ ਖੋਹ ਕੇ ਲੈ ਗਿਆ, ਉਹਦੇ ਦੱਸਣ ਮੁਤਾਬਕ ਵੀ ਮੋਟਰਸਾਈਕਲ ਦਾ ਤੇਲ ਮੁੱਕ ਗਿਆ, ਉਹ ਤਾਂ ਕਰਕੇ ਉਹਦਾ ਮੋਟਰਸਾਈਕਲ ਖੋਹ ਲਿਆ ਜੀ।
ਤੇ ਇੱਕ ਜਿਹੜਾ ਵਿਅਕਤੀ ਕਹਿੰਦੇ ਮੌਕੇ ਤੇ ਪਿੰਡ 'ਚ ਲੋਕਾਂ ਨੇ ਫੜ ਲਿਆ।
ਬਿਲਕੁਲ ਹਾਂਜੀ, ਤਿੰਨ ਜਣੇ ਸੀਗੇ, ਦੋਨਾਂ 'ਚ ਇੱਕ ਨੂੰ ਫੜ ਲਿਆ ਵਾ, ਉਹ ਤੋਂ ਪੁੱਛਗਿੱਛ ਕਰਕੇ ਜੋ ਵੀ ਗੱਲ ਸਾਹਮਣੇ ਆਉਂਦੀ ਹੈ ਤੁਹਾਨੂੰ ਹਾਂਜੀ ਕੀਤੀ ਜਾਊਗੀ।
ਹਾਂਜੀ।
ਡਾਕਟਰ ਸਾਹਿਬ, ਜਿਹੜਾ ਇੱਕ ਪੇਸ਼ੈਂਟ ਆਇਆ, ਇਹਦੀ ਜਾਣਕਾਰੀ ਦਿਓ, ਕੀ ਮਾਮਲਾ ਸਾਰਾ ਸਾਹਮਣੇ ਆਇਆ?
ਹਾਂਜੀ, ਇਹ ਮਨਿੰਦਰ ਰਾਏ ਸਨ of Randeep ਰਾਏ, ਭੁੱਲਾ ਰਾਈ ਦੇ ਰਹਿਣ ਵਾਲੇ ਨੇ, ਜੋ ਕਿ ਪੇਸ਼ੈਂਟ ਸਾਡੇ ਕੋਲ ਅਲੈਜ ਹਿਸਟਰੀ ਅਸੌਲਟ ਦੇ ਨਾਲ ਆਇਆ ਹੈ ਤੇ ਪੇਸ਼ੈਂਟ ਦੇ ਇੰਜਰੀਜ਼ ਨੂੰ ਦੇਖਦੇ ਹੋਏ MLR ਕੱਟ ਦਿੱਤੀ ਗਈ ਹੈ, ਪੁਲਿਸ ਸੂਚਨਾ ਦੇ ਦਿੱਤੀ ਹੈ ਤੇ ਹਾਲ ਦੀ ਘੜੀ ਪੇਸ਼ੈਂਟ ਨੂੰ ਅੰਡਰ ਆਬਜ਼ਰਵੇਸ਼ਨ ਲਈ ਐਡਮਿਟ ਕੀਤਾ ਗਿਆ ਹੈ।
ਕੰਡੀਸ਼ਨ ਕਿੱਦਾਂ ਲੱਗਦੀ ਪੇਸ਼ੈਂਟ ਦੀ?
ਪੇਸ਼ੈਂਟ ਦੀ ਕੰਡੀਸ਼ਨ ਹਾਲ ਦੀ ਘੜੀ ਥੋੜੀ ਸਟੇਬਲ ਹੈ।